ਜੀ ਆਪਣਾ?
ਮਲੂਕ ਸਿੰਘ।
ਮਲੂਕ ਸਿੰਘ ਜੀ, ਜਿਹੜੇ ਆਪਾਂ ਉਰੇ ਖੜੇ ਆ, ਮੰਦਿਰ ਦਾ ਕੀ ਨਾਮ ਹੈ? ਕਿਸ ਨਾਮ ਤੋਂ ਜਾਣਿਆ ਜਾਂਦਾ?
ਮਾਤਾ ਕੌਸ਼ਲਿਆ ਦੇਵੀ ਨਾਮ।
ਅੱਛਾ, ਕਿਹੜਾ ਇਲਾਕਾ ਹੈ ਜੀ ਇਹ?
ਇਹ ਘੁੜਾਮ।
ਘੁੜਾਮ।
ਪਟਿਆਲਾ।
ਅੱਛਾ, ਕਿੰਨਾ ਕੁ ਪੁਰਾਣਾ ਤੇ ਇਤਿਹਾਸਿਕ ਮੰਦਿਰ ਹੈ ਜੀ ਇਹ?
ਇਹ ਤ੍ਰੇਤੇ ਯੁੱਗ ਦਾ ਹੀ ਇਤਿਹਾਸ ਤੇ। ਮੰਦਿਰ ਤੇ 1999 ਚ ਬਣਿਆ। ਕਿਉਂਕਿ ਡਾਕਟਰ ਮਨਜੀਤ ਸਿੰਘ ਰੰਧਾਵਾ ਸੀਐਮ ਮਾਤਾ ਕੌਸ਼ਲਿਆ ਹਸਪਤਾਲ ਦੇ ਸੀ। ਉਹਨਾਂ ਨੇ ਅੰਮ੍ਰਿਤਸਰ ਤੋਂ ਤੁਰਦੇ ਤੁਰਦੇ ਆਪਣੇ ਪਟਿਆਲਾ ਜੋਬ ਕੀਤੀ। ਉਹਨਾਂ ਨੇ ਫਿਰ
ਜੀ।
ਫਿਰ ਉਹਨਾਂ ਨੇ ਖੋਜ ਕਰਦਿਆਂ ਘੜਾਮ ਆਏ ਬਈ ਉਹਨਾਂ ਦਾ ਜਨਮ ਰਾਮ ਜੀ ਦਾ ਘੁੜਾਮ ਹੈ ਤੇ ਉਹਨਾਂ ਦੇ ਪੇਕੇ ਘਰ ਮਾਤਾ ਕੌਸ਼ਲਿਆ ਦੇ ਘੁੜਾਮ ਹੈ।
ਅੱਛਾ, ਰਾਮਚੰਦਰ ਭਗਵਾਨ ਜਿਹੜੇ ਸੀਗੇ, ਉਹਨਾਂ ਦਾ ਜਨਮ ਉਰੇ ਹੋਇਆ?
ਹਾਂਜੀ।
ਤੇ ਉਹਨਾਂ ਦਾ ਮਾਤਾ ਦਾ ਵਿਆਹ ਉਰੇ ਹੋਇਆ ਸੀਗਾ?
ਹਾਂਜੀ, ਇੱਥੇ ਹੋਇਆ ਸੀ।
ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ, ਕਿੱਦਾਂ ਇਹ ਪਤਾ ਲੱਗਿਆ ਸਾਰਾ ਕੁਝ?
ਇਹ ਆਪਣੇ ਇੱਥੇ ਗੁਰਦੁਆਰਾ ਮਲਾਪਸਰ ਹੈ, ਉੱਥੇ ਬਾਉਲੀ ਬਣਾਈ ਸੀ ਉਹਨਾਂ ਦੀ ਰਾਜਾ ਕੌਸ਼ਲ ਨਰੇਸ਼ ਨੇ ਤੇ ਹਨੂਮੰਤ ਨੇ। ਉਹ ਉੱਥੇ ਉਹਦੀ ਬਰਾਤ ਰੋਕੀ ਗਈ ਸੀ ਤੇ ਫਿਰ ਇੱਥੇ ਵਿਆਹਣ ਵਾਸਤੇ ਰਾਜਾ ਦਸ਼ਰਥ ਘੜਾਮ ਆਏ ਸੀ।
ਤੇ ਤੁਸੀਂ ਕਿੰਨੇ ਚਿਰ ਤੋਂ ਉਰੇ ਸੇਵਾ ਕਰ ਰਹੇ ਹੋ?
ਮੈਨੂੰ 20-22 ਸਾਲ ਹੋ ਗਏ ਜੀ।
ਅੱਛਾ, ਸ਼ੁਰੂ ਤੋਂ ਹੀ ਤੁਸੀਂ ਇਸ ਪਿੰਡ 'ਚ ਰਹਿੰਦੇ ਹੋ?
ਹਾਂਜੀ, ਮੇਰਾ ਜਨਮ ਹੀ ਇੱਥੇ ਘੜਾਮ ਦਾ ਜੀ।
ਅੱਛਾ, ਹੋਰ ਵੀ ਕੋਈ ਪੁਜਾਰੀ ਹੈ?
ਹਾਂਜੀ।
ਹੋਰ ਵੀ ਕੋਈ ਪੁਜਾਰੀ?
ਹਾਂਜੀ, ਹੋਰ ਵੀ ਹੈ ਜੀ, ਪੰਡਤ ਨੇ ਰਾਮ ਬਿਲਾਸ ਜੀ।
ਅੱਛਾ।
ਜਿਹੜੇ ਕਿ ਹਰ ਮਹੀਨੇ ਦੇ ਮਹੀਨੇ ਰਮਾਇਣ ਦਾ ਪਾਠ ਕਰਦੇ ਨੇ। ਜਦੋਂ ਵੀ ਲੋੜ ਪਏ ਤੇ ਉਹ ਇੱਥੇ ਮੌਜੂਦਾ ਹੁੰਦੇ ਨੇ।
ਜਿਹੜੀ ਅੰਦਰ ਮੂਰਤੀ ਹੈ ਮਾਤਾ ਦੀ, ਉਹ ਕਿਹਨਾਂ ਦੀ ਹੈ?
ਇਹ ਮਾਤਾ ਕੌਸ਼ਲਿਆ ਦੀ ਤੇ ਰਾਮ ਜੀ ਦੀ।
ਅੱਛਾ, ਇਹ ਪੁਰਾਣੀ ਹੈ, ਸਦੀਆਂ ਪੁਰਾਣੀ ਹੈ ਜੀ ਮੂਰਤੀ?
ਨਹੀਂ, ਸਦੀਆਂ ਪੁਰਾਣੀ ਨਹੀਂ, 1999 ਚ ਮੂਰਤੀ ਸਥਾਪਨਾ ਹੋਈ ਹੈ।
ਅੱਛਾ।
ਹਾਂਜੀ।
ਵੱਡੇ ਬਜ਼ੁਰਗ ਵੀ ਤੁਹਾਨੂੰ ਦੱਸਦੇ ਹੋਣੇ ਇਤਿਹਾਸ?
ਹਾਂਜੀ, ਇੱਥੇ ਜਿਹੜੇ ਪਿੰਡ 'ਚ ਪਹਿਲੇ ਬਜ਼ੁਰਗ ਰਹਿੰਦੇ ਸੀ, ਉਹਨਾਂ ਨੇ ਸਾਨੂੰ ਜਦੋਂ 1947 'ਚ ਇੱਥੇ ਪੰਜਾਬ ਬਣਿਆ ਤੇ ਜਿਹੜੇ ਇੱਥੇ ਰਹਿੰਦੇ ਸੀ, ਉਹਨਾਂ ਨੇ ਸਾਨੂੰ ਇੱਥੇ ਦੱਸਦੇ ਰਹੇ ਕਿ ਮਾਤਾ ਕੌਸ਼ਲਿਆ ਦੇ ਪੇਕਾ ਘਰ ਹੈ ਤੇ ਸ੍ਰੀ ਰਾਮਚੰਦਰ ਜੀ ਦਾ ਜਨਮ ਸਥਾਨ ਹੈ।
ਗੱਲ ਕਰੀਏ ਜਿਹੜਾ ਮਾਤਾ ਕੌਸ਼ਲਿਆ ਦਾ ਵਿਆਹ ਹੋਇਆ ਸੀ, ਉਸ ਟਾਈਮ ਇਹ ਕਿਹਦੇ ਤੇ ਵਿਆਹਨ ਆਏ ਸੀਗੇ?
ਇਹ ਘੋੜੇ ਖੱਚਰ ਤੇ ਹਾਥੀ।
ਹਾਂ।
ਹਾਂਜੀ, ਰੱਥਾਂ ਹੀ।
ਅੱਛਾ, ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕੋਈ ਮਦਦ, ਕੋਈ ਹੈਲਪ ਹੋ ਰਹੀ ਹੈ ਤੇ?
ਸਰਕਾਰ ਵੱਲੋਂ ਤੇ ਇਹ ਸੜਕ ਬਣੀ ਹੈ ਜੀ। ਏਡੀਸੀ ਸਾਹਿਬ ਆਏ ਸੀ, ਉਹਨਾਂ ਨੇ ਮਨਜ਼ੂਰ ਕਰਾਈ।
ਇਹ ਸਰਕਾਰ ਇਹ ਸਰਕਾਰ 'ਚ ਹੋਇਆ ਕਿ ਪਿਛਲੀ ਸਰਕਾਰ 'ਚ?
ਬਹੁਤ ਬਹੁਤ ਧੰਨਵਾਦ ਪਿਛਲੀ ਸਰਕਾਰ 'ਚ, ਕਾਂਗਰਸ 'ਚ।
ਅੱਛਾ, ਇਹ ਸਰਕਾਰ ਦੇ ਵਿਧਾਇਕ ਵਿਧੂਇਕ ਮੰਤਰੀ ਆਏ?
ਇਹਦੇ ਵਿਧਾਇਕ 'ਚ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ।
ਆਏ ਸੀਗੇ?
ਹਾਂਜੀ, ਉਹ ਆਏ ਸੀ।
ਕੋਈ ਆਸ਼ਵਾਸਨ ਦੇ ਕੇ ਗਏ ਆ, ਕੋਈ ਗੱਲਬਾਤ?
ਉਹ ਆਸ਼ਵਾਸਨ ਦਿਖਾ ਕੇ ਵੇਖੋ ਜੀ, ਕਹਿੰਦੇ ਅਸੀਂ ਮੁੱਦਾ ਚੁੱਕਿਆ, ਕੁਝ ਨਾ ਕੁਝ ਇੱਥੇ ਬਣਨਾ ਚਾਹੀਦਾ ਜੀ, ਸਰਕਾਰ ਵੱਲੋਂ ਬੇਨਤੀ ਹੈ।
ਜੀ ਬਾਬਾ ਜੀ, ਇਹ ਮੂਰਤੀ ਹੈ, ਇਹਦੇ ਬਾਰੇ ਦੱਸਿਓ ਕਿਹਨਾਂ ਕਿਹਨਾਂ ਦੀ ਹੈ?
ਇਹ ਮਾਤਾ ਕੌਸ਼ਲਿਆ ਜੀ ਤੇ ਰਾਮ ਜੀ।
ਅੱਛਾ, ਜਿਹੜੇ ਮਾਤਾ ਕੌਸ਼ਲਿਆ ਜੀ ਹੈ?
ਹਾਂਜੀ।
ਇਹ ਵਾਲੇ ਨੇ, ਹੈ ਨਾ ਜੀ?
ਹਾਂਜੀ। ਤੇ ਰਾਮ ਜੀ ਗੋਦ 'ਚ ਨੇ।
ਅੱਛਾ, ਛੋਟੇ ਬਚਪਨ ਤੋਂ ਹੀ ਹੈ ਜੀ।
ਹਾਂਜੀ, ਕਿਉਂਕਿ ਇਹਨਾਂ ਦਾ ਨਾਨਕਾ ਘਰ ਸੀ।
ਇੱਕ
ਅਸੀਂ ਡਾਕਟਰ ਮਨਜੀਤ ਸਿੰਘ ਰੰਧਾਵੇ ਨੇ ਸਵੇਰੇ।